ਦਲਵੀਰ ਗੋਲਡੀ ਦੇ ਆਮ ਆਦਮੀ ਪਾਰਟੀ ਵਿੱਚ ਜਾਣ ਨਾਲ Sangrur 'ਚ ਕਾਂਗਰਸ ਹੋਰ ਇਕਜੁੱਟ ਹੋ ਗਈ ਹੈ, ਇਹ ਕਹਿਣਾ ਹੈ Sukhpal Khaira ਦਾ। ਕਾਂਗਰਸ ਦੇ ਉਮੀਦਵਾਰ Sukhpal Khaira ਨੇ ਦਾਅਵਾ ਕੀਤਾ ਕਿ ਗੋਲਡੀ ਇੱਕ ਦਿਨ ਘਰ ਵਾਪਸੀ ਦੀ ਗੱਲ ਕਰੇਗਾ। ਖਹਿਰਾ ਨੇ ਗੋਲਡੀ ਨਾਲ ਹਮਦਰਦੀ ਜਤਾਉਂਦਿਆਂ ਕਿਹਾ ਕਿ ਦਲਵੀਰ ਗੋਲਡੀ ਪਰਚਿਆਂ ਤੋਂ ਡਰਦਾ ਆਪ 'ਚ ਗਿਆ।
ਕਾਂਗਰਸ ਦਾ ਕੇਡਰ ਇੱਕ ਇਕਜੁੱਟ ਹੋ ਗਿਆ। ਦੂਸਰਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੜਾ ਬੁਰਾ ਮਨਾ ਰਹੇ ਨੇ ਕਿ ਜਿਹੜੇ ਬੰਦੇ ਨਾਲ ਸਾਨੂੰ ਲੜਾਉਂਦਾ ਸੀ ਭਗਵੰਤ ਤੋਂ, ਸਾਨੂੰ ਇੱਕ ਦੂਜੇ ਨਾਲ ਗਾਲੀ ਗਲੋਚ ਕਰਾਉਂਦਾ ਸੀ, ਉਹਨੂੰ ਸਾਡੇ ਸਿਰ ਤੇ ਲਿਆ ਕੇ ਬਿਠਾ ਦਿੱਤਾ ਵਾ। ਇਸ ਕਰਕੇ ਇਹਦਾ ਇਸ ਗੱਲ ਦਾ ਰਿਹਾ ਔਰ ਸਾਨੂੰ ਮੈਨੂੰ ਐਂ ਲੱਗਦਾ ਕਿ ਧੂਰੀ ਚੋਂ ਕਾਂਗਰਸ ਦੀ ਵੋਟ ਅੱਗੇ ਨਾਲੋਂ ਵੱਧ ਕੇ ਨਿਕਲੇਗੀ। ਅਸਲ ਕਹਾਣੀ ਘੁੰਮ ਕੇ ਆਉਂਦੀ ਆ ਕਿ ਉਹ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ। ਅਗਰ ਇਸ ਤਰ੍ਹਾਂ ਦੀ ਪੋਲਿਟਿਕਸ Bhagwant Mann ਪਰਸੂ ਕਰੇਗਾ, ਮੇਰੀ ਹਮਦਰਦੀ ਉਹਦੇ ਨਾਲ, ਮੈਨੂੰ ਕੋਈ ਗਿਲਾ ਨਹੀਂਗਾ, ਕੋਈ ਗੱਲ ਨਹੀਂ। ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ, ਪਰਚਿਆਂ ਤੋਂ ਡਰਦਾ ਸੀ, ਮੇਰੀ ਹਮਦਰਦੀ ਹੈ। ਪਰ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਘੱਟੋ ਘੱਟ ਆਪਣੀ ਵਾਈਫ ਦੀ ਇੱਜ਼ਤ ਰੱਖ ਲੈਂਦਾ, ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਦਾ ਨਾਮ ਵਿੱਚ ਦਿੱਤਾ ਵਾ, ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ, ਟੋਲਰੇਟ ਕਰਨਾ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ, ਇਹੀ ਗੋਲਡੀ ਥੋੜੇ ਮਹੀਨਿਆਂ ਜਾਂ ਇੱਕ ਡੇਢ ਸਾਲ ਬਾਅਦ ਜਿਹੜਾ ਕਹਿੰਦਾ ਮੈਂ ਜ਼ਿੰਦਗੀ ਦੀ ਝੋਲੀ 'ਚ ਪੈ ਗਿਆ, ਨਹੀਂ ਪਿਆ, ਮੇਰੀ ਵੀਡੀਓ ਸਾਂਭ ਕੇ ਰੱਖਿਓ, ਇਹ ਵਾਪਸ ਕਾਂਗਰਸ ਵਿੱਚ ਆਵੇਗਾ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ, ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਧਮਕਾਇਆ, ਮੈਨੂੰ ਡਰਾਇਆ, ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ 'ਚ ਗਿਆ। ਔਰ ਅਗਲੀ ਗੱਲ, ਇੱਕ ਮਿੰਟ, Bhagwant Mann ਇੱਕ ਪਾਸੇ ਕਹੀ ਜਾਂਦਾ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਜਿੱਤਣਾ, ਇੱਕ ਪਾਸੇ ਉਹਨੂੰ ਗੋਲਡੀ ਦੀ ਲੋੜ ਪੈ ਗਈ।
ਪਾਰਟੀ ਨੂੰ ਕਿੰਨਾ
ਇੱਥੋਂ ਇਹਦਾ ਮਤਲਬ ਹੈ ਕਿ ਐਡਾ ਕਮਜ਼ੋਰ ਹੋ ਗਿਆ, ਅੰਦਰੋਂ ਹਿੱਲ ਗਿਆ ਵਾ, ਖੜਕ ਗਿਆ ਵਾ, ਉਹਨੂੰ ਲੱਗ ਰਿਹਾ ਕਿ Sangrur ਨਾ ਹਾਰ ਜਾ ਮੈਂ ਇੱਥੇ ਆਣ ਕੇ, ਤਾਂ ਕਰਕੇ ਗੋਲਡੀ ਨੂੰ ਲੈ ਕੇ ਗਿਆ ਨਾ। ਜੇ ਉਹ ਜੇ ਉਹ ਕਹਿੰਦਾ ਕਿ ਮੈਂ ਜਿੱਤ ਰਿਹਾ ਤੇਰਾਂ ਸੀਟਾਂ ਤੇ Sangrur ਵੀ ਜਿੱਤ ਰਿਹਾ, ਫਿਰ ਗੋਲਡੀ ਦੀ ਕਾਹਦੀ ਲੋੜ ਸੀਗੀ ਜੀ ਉਹਨੂੰ?
ਪਾਰਟੀ ਨੂੰ ਕਿੰਨਾ ਕੁ ਫਰਕ ਪਊ?
ਮੈਂ ਤੁਹਾਨੂੰ ਦੱਸਿਆ ਕਿ ਇਹਦਾ ਨਾ ਰਿਐਕਸ਼ਨ ਹੋਇਆ ਵਾ। ਇੱਕ ਤਾਂ ਕਾਂਗਰਸ ਸਾਰੀ ਇਕੱਠੀ ਹੋ ਗਈ, ਬਹੁਤ ਸਾਰੇ ਇਹਦੇ ਖੇਮੇ ਬਣੇ ਹੋਏ ਸੀਗੇ, ਇਹਦੇ ਇਹਨੇ ਮਤਲਬ ਕਾਂਗਰਸ ਨੂੰ ਨਾਰਾਜ਼ਗੀ ਬੜੀ ਪੈਦਾ ਕੀਤੀ ਹੋਈ ਸੀ। ਇੱਕ ਤਾਂ ਉਹ ਖੇਮੇ ਇਕੱਠੇ ਹੋ ਗਏ ਸਾਰੇ, ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਉਹੀ ਗੋਲਡੀ ਸਾਡੇ ਸਿਰ ਤੇ ਲਿਆ ਕੇ ਬਿਠਾ ਦੇਗਾ ਹੁਣ ਤੂੰ। So there is a reaction against this.